ਉੱਤੇ ਖੜੇ ਆ ਅੱਜ ਤੁਹਾਨੂੰ ਦਿਖਾਉਨੇ ਆ ਕਿ ਜਿਹੜੇ ਸ਼ੋਮਨੀ ਕਾਲੀਦਲ ਵੱਲੋਂ ਇੱਕ ਸੇਵਾ ਕੇਂਦਰ ਖੋਲੇ ਗਏ ਸੀ ਜਿੰਨਾ ਅੰਦਰ ਲੋਕਾਂ ਦੇ ਕੰਮਾਂ ਨੂੰ ਲੈ ਕੇ ਲੋਕਾਂ ਦੀ ਖੱਜਲ ਖਰਾਬੀ ਨੂੰ ਲੈ ਕੇ ਜਿਹੜੇ ਵੀ ਇੱਥੇ ਕੰਮ ਹੁੰਦੇ ਹੁੰਦੇ ਸੀ ਪਰ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ ਉਸ ਨੇ ਇਹਨਾਂ ਨੂੰ ਬੰਦ ਕਰ ਦਿੱਤਾ ਗਿਆ ਤੁਸੀਂ ਇਹਦੇ ਹਾਲਾਤ ਦੇਖੋ ਵੀ ਬੰਦ ਕਰਦੋ ਮਗਰੋਂ ਜੇ ਆਮ ਆਦਮੀ ਸਰਕਾਰ ਆਈ ਇਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਇਹਨਾਂ ਸੇਵਾ ਕੇਂਦਰਾਂ ਦੀਆਂ ਬਿਲਡਿੰਗਾਂ ਜਿਹੜੀਆਂ ਨੇ ਉਹਨਾਂ ਨੂੰ ਵਰਤਿਆ ਜਾਊਗਾ ਇਹਨਾਂ ਅੰਦਰ ਮਹੱਲਾ ਕਨਿਨੀ ਖੋਲੇ ਜਾਣਗੇ ਪਰ ਜਨਤਾ ਦਾ ਕਰੋੜਾਂ ਰੁਪਇਆ ਜਿਹੜਾ ਇਹਨਾਂ ਸੇਵਾ ਕੇਂਦਰਾਂ ਤੇ ਲੱਗਿਆ ਹੋਇਆ ਇਹ ਅੱਜ ਜਿਹੜੀਆਂ ਬਿਲਡਿੰਗਾਂ ਨੇ ਤੁਸੀਂ ਹਾਲਾਤ ਵੇਖੋ ਵੀ ਇੱਥੇ ਲੋਕਾਂ ਨੇ ਪਾਥੀਆਂ ਪੱਥੀਆਂ ਨੇ ਖੰਡਰ ਬਣ ਗਈਆਂ ਨੇ ਇੱਥੇ ਜਿਹੜਾ ਨਸ਼ੇ ਦਾ ਕੇਂਦਰ ਬਣ ਚੁੱਕੇ ਨੇ ਤੁਸੀਂ ਵੇਖ ਸਕਦੇ ਹੋ ਅੱਜ ਦੇ ਹਾਲਾਤ ਆਜਾ ਕੀ ਕਹਿਣਾ ਚਾਹੁੰਦੇ ਜੀ ਇਹਦੇ ਭਾਈ ਸਾਰੇ ਨਸ਼ੇ ਦੇ ਮੌਜੂਦ ਹੈ ਸਾਰੀ ਨਸ਼ੇ ਦੇ ਬਣ ਗਏ ਸਾਰਾ ਕੁਝ ਇੱਥੇ ਹੋਏ ਕੋਈ ਮਾਨੇ ਆਧਾਰ ਕਾਰਡ ਬਣਾਉਂਦਾ ਕੋਈ ਵੀ ਹੁੰਦਾ ਮਾਨੇ ਪਾਸਪੋਰਟ ਵੀ ਹੁੰਦਾ ਕੋਈ ਨਹੀਂ ਇੱਥੇ ਆ ਗਿਆ ਕੋਈ ਇਥੇ ਆਉਂ ਲੇ ਨਸ਼ੇ ਦੇ ਟੀਰ ਬਣ ਗਿਆ ਘਰ ਬਣਿਆ ਪਿਆ ਇਥੇ ਨਸ਼ੇ ਅੱਜ ਕੱਲ ਲੱਗਦੇ ਅੰਦਰ ਲੋਕੀ ਲਈ ਜਾਂਦੇ ਆ ਕੋਈ ਹੈਗੀ ਸਪਾਈ ਦੱਸੋ ਪਹਿਲਾਂ ਮੈਨੂੰ ਕਿੱਦਾਂ ਦੇ ਹਾਲਾਤ ਆ ਪਾਥੀਆਂ ਪੱਥੀਆਂ ਇਹ ਲੋਕਾਂ ਦਾ ਕਸੂਰ ਕਿ ਸਰਕਾਰ ਨੇ ਭਾਈ ਸਰਕਾਰ ਸਰਕਾਰ ਦਾ ਸਕੂਰ ਆ ਸਰਕਾਰ ਦਾ ਕਸੂਰ ਮੰਨਦੇ ਹਾਂ ਹਾਂ ਜੀ ਇਹ ਜਨਤਾ ਦਾ ਕਰੋੜਾ ਰੁਪਈਆ ਸਰਕਾਰ ਜਿਹੜੀ ਆ ਉਹ ਪਾਥੀਆਂ ਦੇ ਲਾ ਰਹੀ ਆ ਵੇਖ ਸਕਦੇ ਹੋ ਤੁਸੀਂ ਹਾਲਾਤ ਵੇਖੋ ਮੁਖਤਾਰ ਸਿੰਘ ਭਾਜੀ ਕਿਹੜਾ ਪਿੰਡ ਜੀ ਆਪਣਾ ਪਿੰਡ ਆਪਣਾ ਇਹੀ ਪੂੰਗਾ ਜੀ ਇਹ ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ ਇਹਦੇ ਬਾਰੇ ਭਾਜੀ ਇਹ ਕਹਾਂਗਾ ਕਿ ਮਤਲਬ ਜੋ ਸਰਕਾਰ ਨੇ ਇਹ ਸਹੂਲਤਾਂ ਦਿਤੀਆਂ ਇਹ ਹੁਣ ਕਾਫੀ ਸਮੇਂ ਤੋਂ ਬੰਦ ਜੀ ਤੇ ਇਹ ਸਰਕਾਰ ਨੂੰ ਅਪੀਲ ਕਰਦੇ ਆ ਕਿ ਇਹ ਤੇ ਮਤਲਬ ਚਾਲੂ ਕੀਤਾ ਜਾਵੇ ਜੋ ਕਿ ਮਤਲਬ ਜਨਤਾ ਨੂੰ ਸਹੂਲਤ ਮਿਲ ਸਕਣ ਕਿ ਤੇ ਮੈਨੂੰ ਲੱਗਦਾ ਕਿ ਨਸ਼ੇ ਦਾ ਕੇਂਦਰ ਬਣ ਚੁੱਕਾ ਵਾ ਤੇ ਮਤਲਬ ਇਹ ਆ ਕਿ ਇਹ ਤੇ ਜੋ ਚਾਹੀਦਾ ਜਨਤਾ ਨੂੰ ਉਹ ਸਹੂਲਤਾਂ ਮਿਲਣੀਆਂ ਚਾਹੀਦੀਆਂ ਇੱਥੇ ਜੋ ਕਾਗਜ਼ ਪੱਤਰ ਬੰਦਾ ਸੀ ਉਹ ਬਣਾਉਣ ਵਾਸਤੇ ਕਿੱਥੇ ਜਾਣਾ ਪੈਂਦਾ ਇਹ ਸਾਨੂੰ ਇਹ ਨਾਲਾ ਸੀਲ ਜਾਣਾ ਪੈਂਦਾ ਇਹ ਮੁਸ਼ਕਲ ਆਉਂਦੀ ਹੈ ਥੋੜਾ 8 ਕਿਲੋਮੀਟਰ ਦੂਰ ਜੇ ਇਹ ਨਾਲਾਂ ਮੁਸ਼ਕਲਾਂ ਤੇ ਆਉਂਦੀਆਂ ਇਹ ਘਰ ਦੇ ਕੰਮਾਂ ਕਰਨੋਂ ਛੱਡ ਕੇ ਮਤਲਬ ਜਨਤਾ ਦੂਰ ਜਾਂਦੀ ਆ ਤੇ ਨੇੜੇ ਤੋਂ ਇਹ ਚਲੋ ਫਾਇਦੇਮੰਦ ਹੀ ਮਤਲਬ ਇਹ ਹੁਣ ਬਾ ਵੀ ਸਮੇਂ ਤੋਂ ਬੰਦ ਜੀ ਤੇ ਇਹ ਹਾਲਾਤ ਬਹੁਤ ਜ਼ਿਆਦਾ ਵੇਖੋ ਖਰਾਬ ਜੀ ਤੇ ਇਹ ਨਸ਼ੇ ਦਾ ਕੇਂਦਰ ਬਣ ਚੁੱਕਾ ਹੈ ਸਰਕਾਰ ਅਕੇ ਹੀ ਪੀੜਾ ਕੇ ਨੂੰ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਣ ਚੱਲੂ ਕੀਤਾ ਜਾਵੇ ਠੀਕ ਹੈ ਜੀ ਦਾ ਸੈਂਟਰ ਬਾਰੇ ਕਾਹ ਕਰਨੇ ਆ ਇੱਥੇ ਬਿਲੇਨਸ ਹੋ ਗਈ ਬਹੁਤ ਜਦਾ ਸੋ ਗਈ ਬਾਕੀ ਜਿਹੋਨਦੀ ਆ ਆਮ ਪਾਰਟੀ ਆਈ ਇਹਨਾਂ ਨੇ ਵਿੜਾ ਕਰ ਕਾਤਾ ਹਰ ਇੱਕ ਚੀਜ਼ ਬੰਦ ਕਰਦੀ ਕੋਈ ਡਿਸਪੈਂਸਰੀ ਨਹੀਂ ਆ ਕੋਈ ਕੁਛ ਨਹੀਂ ਕੋਈ ਸੁਵਿਧਾ ਨਹੀਂ ਜਿੰਨਾ ਵੀ ਆ ਇੱਥੇ ਨੁਕਸਾਨ ਹੀ ਹੋਇਆ ਹਰੇਕ ਦਾ ਕੋਈ ਕੇਰਾ ਫਾਇਦਾ ਨਹੀਂ ਆ ਕਤਲ ਹੱਤੋਂ ਵੱਧ ਹੋਏ ਆ ਨਸ਼ੇ ਹੱਤੋਂ ਵੱਧ ਆ ਜੱਸਪੁਰ ਕੋਟਲ ਤੇ ਦਰਵਾਲੇ ਕੰਡੋ ਛੇਕਪਟੇ ਕੰਡੋ ਸ਼ਰੀਆਮ ਸੜਕਾਂ ਦੇ ਲੁੱਟਾਂ ਖੋਹਾਂ ਹੁੰਦੀਆਂ ਲੱਗੇ ਹੱਤੋਂ ਵੱਧ ਸੁਣੋ ਜੀ ਸਕੇ ਬੜਾ ਨਾ ਆ ਪਾਸੇ ਸਾਰੇ ਕੰਮਟੇ ਹੋਣੀ ਆ ਇੱਥੇ ਇੱਕ ਬੰਦੇ ਸਾਹਮਣੇ ਵੇਖੋ ਪਾਸੀ ਲੱਗੀ ਹੋਈ ਉਹਦੇ ਭਾਈ ਮੜੇ ਉਹਨਾਂ ਕਰਿਓ ਆ ਦੇਖੋ ਆ ਜਾ ਹੰਪਾਰਦੀ ਰੱਖ ਵਿਕਾਸ ਕਰੂ ਗੱਡਾਂ ਵਧੀਆ ਹੁੰਦੇ ਆਗੇ ਮੈਂ ਆਮ ਆਦਮੀ ਪਾਰਟੀ ਦੇ ਕਹਿੰਦੀ ਮਹੱਲਾ ਕਲੀਨਿੰਗ ਖੋਲਣੇ ਇਹਨਾਂ ਦੇ ਵੇਖੋ ਖੁੱਲ ਗਏ ਆ ਵੇਖੋ ਕੱਡੇ ਵਧੀਆ ਖੁੱਲੇ ਆ ਵੇਖੋ ਦਵਾਈਆਂ ਪਈਆਂ ਉੱਤੇ ਵੇਖੋ ਡਾਕਟਰ ਅੰਦਰ ਬੈਠੇ ਆ ਇੱਥੇ ਤੇ ਚੌਰਾਗਰੀ ਇੰਨੀ ਹੱਤੋਂ ਵੱਧ ਲੁੱਟਾਂ ਖਵਾ ਕਤਲ ਸਭ ਤੋਂ ਵੱਧ ਹੁੰਦੇ ਨਸ਼ਾ ਦੇਖੋ ਮੈਂ ਤੁਹਾਨੂੰ ਦੱਸਦਾ ਕਿਤੇ ਕਿਤੇ ਨਸ਼ਾ ਸਾਰੇ ਬਨੇ ਜਾਫਰਪੁਰ ਤੋਂ ਲੈ ਕੇ ਪੁੰਗਿਆਂ ਤੋ ਜਿੱਥੇ ਅਮਰੀਂ ਛੇਕਪੱਡੀ ਜਾਂਦੇ ਹੋ ਬਿਗਰੋੜ ਤੰਦੇੋ ਛੰਦਿਆਲ ਚੰਦੇ ਇੰਨਾ ਜਦਾਂ ਨਕਾ ਵਧ ਗਿਆ ਕਿ ਕਿਤੇ ਵੀ ਜਿਹੜੇ ਨਾ ਅੱਜ ਨਹੀਂ ਤੇ ਨਾ ਆਲੇ ਆਪਾਂ ਵੇਖਦੇ ਆਪ ਕਹਿੰਦੇ ਆ ਪਰਈ ਕੋਈ ਨਹੀਂ ਕਹਦਾ ਤੇ ਗੱਲ ਕਰਦੇ ਤੁਸੀਂ ਦੇਖਿਆ ਕਾਫੀ ਲੋਕਾਂ ਦਾ ਇਹ ਕਹਿਣਾ ਸੀ ਕਿ ਇਸ ਨੂੰ ਜਿਹੜੀ ਹੈ ਬਿਲਡਿੰਗ ਨੂੰ ਵੱਤੋਂ ਚ ਲਿਆ ਕੇ ਇਸ ਨੂੰ ਜਾਂ ਸੇਵਾ ਕੇਂਦਰ ਜਾਂ ਜਿਹੜਾ ਮਹੱਲਾ ਕਲੀਨਿੰਗ ਦਾ ਰੂਪ ਦਿੱਤਾ ਜਾਵੇ ਕਿਉਂਕਿ ਇਸ ਤਰ੍ਹਾਂ ਬਿਲਡਿੰਗਾਂ ਜਿਹੜੀਆਂ ਨੇ ਉਹ ਖੰਡਰਉਂਦੀਆਂ ਜਾ ਰਹੀਆਂ ਨੇ ਤੇ ਨਾ ਤੇ ਉਹ ਲੋਕਾਂ ਦੇ ਕੰਮ ਆ ਰਹੀਆਂ ਨੇ ਨਾ ਉਹ ਸਰਕਾਰ ਦੇ ਕੰਮ ਆ ਰਹੀਆਂ ਨੇ ਸਿਰਫ ਨਸ਼ਾ ਕਰਨ ਦੇ ਜਿਹੜਾ ਆ ਉਹ ਕੰਮ ਆ ਰਹੀਆਂ ਮੈਂ ਜਸਦੀਪ ਢਿੱਲੋਂ ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ ਅਜੀ ਨਾਲਾ